ਜਿਹੜੀ ਔਰਤ ਆਟੇ ਵਿੱਚ ਇਹ ਤਿੰਨ ਚੀਜ਼ਾਂ ਪਾ ਕੇ ਰੋਟੀ ਬਣਾਉਂਦੀ ਹੈ, ਉਸਦੇ ਘਰ ਵਿੱਚ ਕਦੇ ਵੀ ਗਰੀਬੀ ਨਹੀਂ ਹੁੰਦੀ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Simrat Voice Tips ਵਿੱਚ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਹਿੰਦੂ ਧਰਮ ਵਿੱਚ ਭੋਜਨ ਨੂੰ ਦੇਵਤਾ ਮੰਨਿਆ ਜਾਂਦਾ ਹੈ, ਇਸ ਲਈ ਸਾਨੂੰ ਅੰਨ ਦਾ ਸਤਿਕਾਰ ਕਰਨਾ ਸਿਖਾਇਆ ਜਾਂਦਾ ਹੈ। ਭੋਜਨ ਉਗਾਉਣਾ ਜਿੰਨਾ ਔਖਾ ਹੁੰਦਾ ਹੈ, ਉਸ ਨੂੰ ਬਰਬਾਦ ਕਰਨਾ ਓਨਾ ਹੀ ਆਸਾਨ ਹੁੰਦਾ ਹੈ। ਭੋਜਨ ਸਾਰੀ ਦੀਆਂ ਰੋਜ਼ਾਨਾ ਦੀਆਂ ਜ਼ਰੂਰਤਾਂ ਵਿੱਚੋਂ ਇੱਕ ਹੈ ਅਤੇ ਸਾਡੇ ਘਰਾਂ ਵਿੱਚ ਹਰ ਰੋਜ਼ ਭੋਜਨ ਪਕਾਇਆ ਜਾਂਦਾ ਹੈ। ਪਰ ਵਾਸਤੂ ਸ਼ਾਸਤਰ ਨੇ ਭੋਜਨ ਪਕਾਉਣ ਲਈ ਕੁਝ ਨਿਯਮ ਨਿਰਧਾਰਿਤ ਵੀ ਕੀਤੇ ਹਨ, ਜਿਨ੍ਹਾਂ ਦੀ ਪਾਲਣਾ ਘਰ ਵਿੱਚ ਖਾਣਾ ਪਕਾਉਣ ਵਾਲੇ ਹਰ ਵਿਅਕਤੀ ਨੂੰ ਕਰਨੀ ਚਾਹੀਦੀ ਹੈ, ਭਾਵੇਂ ਉਹ ਔਰਤ ਹੋਵੇ ਜਾਂ ਫਿਰ ਮਰਦ ਹੋਵੇ ਜਾਂ ਇੱਥੋਂ ਤੱਕ ਕਿ ਇੱਕ ਨੌਕਰਾਣੀ। ਅੱਜ ਅਸੀਂ ਵਾਸਤੂ ਸ਼ਾਸਤਰ ਦੇ ਨਿਯਮਾਂ ਦੇ ਅਨੁਸਾਰ ਖਾਣਾ ਪਕਾਉਣ ਨਾਲ ਜੁੜੀਆਂ ਦੋ ਮਹੱਤਵਪੂਰਨ ਗੱਲਾਂ ਬਾਰੇ ਗੱਲ ਕਰਾਂਗੇ, ਜਿਨ੍ਹਾਂ ਵਿੱਚੋਂ ਇੱਕ ਇਹ ਹੈ ਕਿ ਭੋਜਨ ਪਕਾਉਂਦੇ ਸਮੇਂ ਕਿਹੜੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਅਤੇ ਰੋਟੀ ਬਣਾਉਣ ਲਈ ਆਟਾ ਗੁੰਨ੍ਹਦੇ ਸਮੇਂ ਸਾਨੂੰ ਕੀ ਕਰਨਾ ਚਾਹੀਦਾ ਹੈ ਅਤੇ ਆਟੇ ਵਿੱਚ ਸਾਨੂੰ ਕੀ ਪਾਉਣਾ ਚਾਹੀਦਾ ਹੈ, ਤਾਂ ਜੋ ਸਾਡੇ ਘਰ ਵਿੱਚ ਖੁਸ਼ੀ ਅਤੇ ਸੁੱਖ ਸ਼ਾਂਤੀ ਖੁਸ਼ਹਾਲੀ ਬਣੀ ਰਹੇ। ਸਾਡੇ ਪੁਰਖਿਆਂ ਨੇ ਸਾਨੂੰ ਜ਼ਿੰਦਗੀ ਦੇ ਕਈ ਰਾਜ਼ ਦੱਸੇ ਸਨ। ਰਵਾਇਤੀ ਤਰੀਕਿਆਂ ਅਤੇ ਉਪਾਵਾਂ ਦਾ ਪਾਲਣ ਕਈ ਪਹਿਲੂਆਂ ਵਿੱਚ ਕੀਤਾ ਜਾਂਦਾ ਹੈ, ਜੋ ਨਾ ਸਿਰਫ ਸਰੀਰਕ ਸਗੋਂ ਮਾਨਸਿਕ ਅਤੇ ਅਧਿਆਤਮਿਕ ਤੰਦਰੁਸਤੀ ਵੱਲ ਵੀ ਲੈ ਜਾਂਦਾ ਹੈ। ਆਟਾ ਗੁੰਨ੍ਹਣ ਦਾ ਇਹ ਤਰੀਕਾ ਵੀ ਇੱਕ ਅਜਿਹੀ ਹੀ ਮਹੱਤਵਪੂਰਨ ਪਰੰਪਰਾ ਹੁੰਦੀ ਹੈ। ਇਹ ਉਪਾਅ ਸਿਰਫ ਰਸੋਈ ਤੱਕ ਸੀਮਿਤ ਨਹੀਂ, ਸਗੋਂ ਇਹ ਘਰ ਦੇ ਹਰ ਮੈਂਬਰ ਦੇ ਜੀਵਨ ਵਿੱਚ ਸਕਾਰਾਤਮਕ ਬਦਲਾਅ ਲਿਆਉਣ ਵਿੱਚ ਪ੍ਰਭਾਵਸ਼ਾਲੀ ਸਾਬਿਤ ਹੋ ਸਕਦਾ ਹੈ। ਇਹ ਤਰੀਕਾ ਗ੍ਰਹਿਆਂ ਦੇ ਪ੍ਰਭਾਵ ਨੂੰ ਮਜ਼ਬੂਤ ਕਰਨ ਅਤੇ ਉਹਨਾਂ ਦੇ ਸ਼ੁਭ ਨਤੀਜੇ ਪ੍ਰਾਪਤ ਕਰਨ ਦਾ ਇੱਕ ਸਾਧਾਰਨ ਤਰੀਕਾ ਹੁੰਦਾ। ਆਓ ਜਾਣਦੇ ਹਾਂ ਆਟੇ ਵਿੱਚ ਕਿਹੜੀਆਂ ਤਿੰਨ ਚੀਜ਼ਾਂ ਮਿਲਾਉਣੀਆਂ ਚਾਹੀਦੀਆਂ ਹਨ। ਪਰ ਇਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਚੈਨਲ ਸਿਮਰਤ ਵੋਇਸ ਟਿਪਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਮਾਤਾ ਰਾਣੀ ਦਾ ਆਸ਼ੀਰਵਾਦ ਹਮੇਸ਼ਾ ਹੀ ਤੁਹਾਡੇ ਤੇ ਬਣਿਆ ਰਹੇ। ਸਭ ਤੋਂ ਪਹਿਲਾਂ ਆਓ ਜਾਣਦੇ ਹਾਂ ਅਸੀਂ ਉਹਨਾਂ ਗੱਲਾਂ ਬਾਰੇ ਜੋ ਸਾਨੂੰ ਖਾਣਾ ਬਣਾਉਂਦੇ ਸਮੇਂ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ ਹਨ ਅਤੇ ਇਸ ਤੋਂ ਬਾਅਦ ਸਾਨੂੰ ਪਤਾ ਲੱਗੇਗਾ ਕਿ ਸਾਨੂੰ ਆਟੇ ਵਿੱਚ ਕੀ ਪਾਉਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਅਸੀਂ ਮੁੱਖ ਤੌਰ 'ਤੇ ਘਰ ਦੀ ਰਸੋਈ ਵਿੱਚ ਭੋਜਨ ਪਕਾਉਂਦੇ ਹਾਂ। ਇਸ ਲਈ ਸਭ ਤੋਂ ਪਹਿਲਾਂ ਸਾਨੂੰ ਇਹ ਦੇਖਣਾ ਚਾਹੀਦਾ ਹੈ ਕਿ ਸਾਡੀ ਰਸੋਈ ਵਾਸਤੂ ਦੇ ਨਿਯਮਾਂ ਦੇ ਅਨੁਸਾਰ ਸਹੀ ਜਗ੍ਹਾ 'ਤੇ ਬਣੀ ਹੈ ਜਾਂ ਫਿਰ ਨਹੀਂ। ਵਾਸਤੂ ਸ਼ਾਸਤਰ ਦੇ ਅਨੁਸਾਰ ਸਾਡੇ ਘਰ ਦੀ ਰਸੋਈ ਹਮੇਸ਼ਾ ਦੱਖਣ ਪੂਰਬ ਦਿਸ਼ਾ ਵਿੱਚ ਹੋਣੀ ਚਾਹੀਦੀ ਹੈ। ਇਸ ਦਿਸ਼ਾ ਵਿੱਚ ਰਸੋਈ ਹੋਣ ਨਾਲ ਭੋਜਨ ਪਕਾਉਣ ਵਾਲੇ ਵਿਅਕਤੀ ਦੀ ਸਿਹਤ ਚੰਗੀ ਰਹਿੰਦੀ ਹੈ ਅਤੇ ਉਸਨੂੰ ਖਾਣਾ ਪਕਾਉਣ ਵਿੱਚ ਬਹੁਤ ਹੀ ਉਤਸ਼ਾਹ ਮਿਲਦਾ ਹੈ। ਅਤੇ ਨਾਲ ਹੀ ਸਾਨੂੰ ਇਹ ਵੀ ਯਾਦ ਰੱਖਣਾ ਚਾਹੀਦਾ ਹੈ ਕਿ ਸਾਨੂੰ ਹਮੇਸ਼ਾ ਉੱਤਰ ਦਿਸ਼ਾ ਜਾਂ ਫਿਰ ਪੂਰਬ ਦਿਸ਼ਾ ਵੱਲ ਮੂੰਹ ਕਰਕੇ ਖਾਣਾ ਪਕਾਉਣਾ ਚਾਹੀਦਾ ਹੈ। ਨੰਬਰ ਦੋ, ਭੋਜਨ ਹਮੇਸ਼ਾ ਹੀ ਸ਼ੁੱਧ ਅਤੇ ਸ਼ਾਂਤ ਮਨ ਨਾਲ ਪਕਾਉਣਾ ਚਾਹੀਦਾ ਹੈ ਅਤੇ ਭੋਜਨ ਪਕਾਉਂਦੇ ਸਮੇਂ ਮਨ ਵਿੱਚ ਗੁੱਸੇ ਜਾਂ ਫਿਰ ਨਫ਼ਰਤ ਦਾ ਕੋਈ ਵੀ ਵਿਚਾਰ ਨਹੀਂ ਹੋਣਾ ਚਾਹੀਦਾ। ਇਸ ਨਾਲ ਮਾਂ ਅੰਨਪੂਰਨਾ ਅਤੇ ਮਾਂ ਦੇਵੀ ਲਕਸ਼ਮੀ ਗੁੱਸੇ ਹੋ ਜਾਂਦੀ ਹੈ। ਚਿੜਚਿੜਾਪਨ ਅਤੇ ਝਿਜਕ ਨਾਲ ਪਕਾਇਆ ਗਿਆ ਭੋਜਨ ਲਾਭ ਨਾਲੋਂ ਜ਼ਿਆਦਾ ਨੁਕਸਾਨ ਕਰਦਾ ਹੈ ਅਤੇ ਘਰ ਵਿੱਚੋਂ ਬਰਕਤ ਘੱਟ ਜਾਂਦੀ ਹੈ ਅਤੇ ਦਰਿੱਦਰਤਾ ਅਤੇ ਗਰੀਬੀ ਦਾ ਵਾਸ ਵੀ ਹੋ ਜਾਂਦਾ ਹੈ। ਨੰਬਰ ਤਿੰਨ, ਖਾਣਾ ਪਕਾਉਂਦੇ ਸਮੇਂ ਰਸੋਈ ਹਮੇਸ਼ਾ ਸਾਫ਼ ਸੁਥਰੀ ਹੋਣੀ ਚਾਹੀਦੀ ਹੈ ਅਤੇ ਗਲਤੀ ਨਾਲ ਵੀ ਭਾਰੀ ਚੱਪਲਾਂ ਜਾਂ ਜੁੱਤੀਆਂ ਕਦੇ ਵੀ ਰਸੋਈ ਵਿੱਚ ਨਹੀਂ ਲਿਆਉਣੀਆਂ ਚਾਹੀਦੀਆਂ। ਸਹੀ ਜਗ੍ਹਾ ਅਤੇ ਯੋਜਨਾਬੱਧ ਤਰੀਕੇ ਨਾਲ ਪਕਾਇਆ ਹੋਇਆ ਭੋਜਨ ਪਰਮਾਤਮਾ ਨੂੰ ਭੇਟ ਕਰਨਾ ਚਾਹੀਦਾ ਹੈ। ਪਰਮਾਤਮਾ ਇਸ ਨਾਲ ਆਸਾਨੀ ਨਾਲ ਪ੍ਰਸੰਨ ਹੋ ਜਾਂਦੇ ਹਨ। ਗੰਦੀਆਂ ਥਾਵਾਂ 'ਤੇ ਜਾਂ ਫਿਰ ਗੰਦੇ ਭਾਂਡਿਆਂ ਵਿੱਚ ਤਿਆਰ ਕੀਤਾ ਗਿਆ ਭੋਜਨ ਪਰਮਾਤਮਾ ਨੂੰ ਭੇਟ ਨਹੀਂ ਕਰਨਾ ਚਾਹੀਦਾ। ਪਰਮਾਤਮਾ ਕਦੇ ਵੀ ਅਸ਼ੁੱਧ ਤਰੀਕੇ ਨਾਲ, ਗੁੱਸੇ ਵਿੱਚ ਜਾਂ ਅਸ਼ਾਂਤ ਮਨ ਵਿੱਚ ਤਿਆਰ ਕੀਤਾ ਗਿਆ ਭੋਜਨ ਸਵੀਕਾਰ ਨਹੀਂ ਕਰਦੇ। ਜੇਕਰ ਭੋਜਨ ਪਕਾਉਂਦੇ ਸਮੇਂ ਬਹਿਸ ਜਾਂ ਫਿਰ ਗਾਲੀ ਗਲੋਚ ਹੁੰਦੀ ਹੈ, ਤਾਂ ਅਜਿਹਾ ਭੋਜਨ ਸਰੀਰਕ ਅਤੇ ਮਾਨਸਿਕ ਸਥਿਤੀ 'ਤੇ ਵੀ ਬੁਰਾ ਪ੍ਰਭਾਵ ਪਾਉਂਦਾ ਹੈ। ਨੰਬਰ ਪੰਜ, ਭੋਜਨ ਪਕਾਉਂਦੇ ਸਮੇਂ ਇਸ ਨੂੰ ਵਾਰ-ਵਾਰ ਚੱਖਣਾ ਨਹੀਂ ਚਾਹੀਦਾ। ਇਸ ਨਾਲ ਭੋਜਨ ਝੂਠਾ ਹੋ ਜਾਂਦਾ ਹੈ ਅਤੇ ਕਿਸੇ ਹੋਰ ਨੂੰ ਖੁਆਉਣ ਨਾਲ ਸਾਨੂੰ ਨੁਕਸਾਨ ਵੀ ਪਹੁੰਚਾਉਂਦਾ ਹੈ ਅਤੇ ਪਰਮਾਤਮਾ ਨੂੰ ਪ੍ਰਸ਼ਾਦ ਵਜੋਂ ਆਪਣਾ ਝੂਠਾ ਖਾਣਾ ਖਵਾਉਣਾ ਇੱਕ ਮਹਾਂਪਾਪ ਵਾਂਗ ਮੰਨਿਆ ਜਾਂਦਾ ਹੈ। ਨੰਬਰ ਛੇ, ਭੋਜਨ ਹਮੇਸ਼ਾ ਹੀ ਨਹਾਉਣ ਅਤੇ ਰੋਜ਼ਾਨਾ ਦੇ ਕੰਮ ਕਰਨ ਤੋਂ ਬਾਅਦ ਪਕਾਉਣਾ ਚਾਹੀਦਾ ਹੈ। ਅਤੇ ਇਸ ਤੋਂ ਬਾਅਦ ਜਦੋਂ ਵੀ ਤੁਸੀਂ ਸਵੇਰੇ ਭੋਜਨ ਬਣਾਉਣਾ ਸ਼ੁਰੂ ਕਰਦੇ ਹੋ ਤਾਂ ਸਭ ਤੋਂ ਪਹਿਲਾਂ ਅਗਨੀ ਦੇਵ ਨੂੰ ਜ਼ਰੂਰ ਯਾਦ ਕਰੋ। ਇਸ ਨਾਲ ਘਰ ਵਿੱਚ ਭੋਜਨ ਦੀ ਕਮੀ ਨਹੀਂ ਹੁੰਦੀ, ਖੁਸ਼ੀ, ਸੁੱਖ, ਸ਼ਾਂਤੀ ਤੇ ਖੁਸ਼ਹਾਲੀ ਵੀ ਬਣੀ ਰਹਿੰਦੀ ਹੈ। ਨਾਲ ਹੀ ਕਦੇ ਵੀ ਟੁੱਟੇ ਹੋਏ ਭਾਂਡੇ ਵਿੱਚ ਖਾਣਾ ਨਾ ਪਕਾਓ ਜਾਂ ਫਿਰ ਟੁੱਟੇ ਹੋਏ ਭਾਂਡੇ ਵਿੱਚ ਖਾਣਾ ਨਾ ਖਾਓ। ਹਮੇਸ਼ਾ ਸਾਫ਼ ਭਾਂਡੇ ਵਿੱਚ ਭੋਜਨ ਪਕਾਓ। ਕਦੇ ਵੀ ਹੱਥ 'ਤੇ ਰੱਖ ਕੇ ਰੋਟੀ ਨਾ ਖਾਓ। ਹੱਥ 'ਤੇ ਰੋਟੀ ਰੱਖ ਕੇ ਖਾਣ ਨਾਲ ਘਰ ਵਿੱਚ ਗਰੀਬੀ ਦਾ ਵਾਸ ਹੁੰਦਾ ਹੈ ਅਤੇ ਘਰ ਵਿੱਚ ਰਾਹੂ ਦੋਸ਼ ਵੀ ਬਣਦਾ ਹੈ। ਆਓ ਜਾਣਦੇ ਹਾਂ ਕਿ ਆਟਾ ਗੁੰਨ੍ਹਦੇ ਸਮੇਂ ਸਾਨੂੰ ਕਿਹੜੀਆਂ ਚੀਜ਼ਾਂ ਪਾਉਣੀਆਂ ਚਾਹੀਦੀਆਂ ਹਨ। ਦੋਸਤੋ, ਹਰ ਹਿੰਦੂ ਘਰ ਵਿੱਚ ਰੋਟੀ ਖਾਸ ਤੌਰ 'ਤੇ ਖਾਣੇ ਲਈ ਬਣਾਈ ਜਾਂਦੀ ਹੈ। ਜਿਸ ਤਰ੍ਹਾਂ ਧਰਤੀ ਦਾ ਆਕਾਰ ਗੋਲ ਹੁੰਦਾ ਹੈ, ਉਸੇ ਤਰ੍ਹਾਂ ਰੋਟੀ ਦਾ ਆਕਾਰ ਵੀ ਗੋਲ ਹੋਣਾ ਚਾਹੀਦਾ ਹੈ। ਦੇਵਤਿਆਂ ਨੂੰ ਭੋਗ ਲਗਾਉਂਦੇ ਸਮੇਂ ਸਿਰਫ ਗੋਲ ਰੋਟੀ ਹੀ ਬਣਾਉਣੀ ਚਾਹੀਦੀ ਹੈ ਅਤੇ ਰੋਟੀ ਨੂੰ ਕਦੇ ਵੀ ਟੁਕੜੇ-ਟੁਕੜੇ ਕਰਕੇ ਭਗਵਾਨ ਨੂੰ ਨਹੀਂ ਚੜਾਉਣਾ ਚਾਹੀਦਾ। ਸ਼ਾਸਤਰਾਂ ਵਿੱਚ ਰੋਟੀ ਬਣਾਉਂਦੇ ਸਮੇਂ ਮਹੱਤਵਪੂਰਨ ਗੱਲਾਂ ਦਾ ਧਿਆਨ ਵੀ ਰੱਖਣਾ ਚਾਹੀਦਾ ਹੈ। ਰੋਟੀ ਬਣਾਉਣ ਲਈ ਆਟੇ ਦੀ ਵਰਤੋਂ ਕੀਤੀ ਜਾਂਦੀ ਹੈ। ਜੇਕਰ ਤੁਸੀਂ ਆਟਾ ਗੁੰਨ੍ਹਦੇ ਸਮੇਂ ਇਸ ਵਿੱਚ ਕੁਝ ਚੀਜ਼ਾਂ ਜੋੜਦੇ ਹੋ ਤਾਂ ਮਾਂ ਲਕਸ਼ਮੀ ਖੁਸ਼ ਹੋ ਜਾਂਦੀ ਹੈ। ਆਟਾ ਗੁੰਨ੍ਹਣਾ ਵੀ ਇੱਕ ਕਲਾ ਹੈ। ਜਦੋਂ ਘਰ ਦੀਆਂ ਔਰਤਾਂ ਆਪਣੇ ਹੱਥਾਂ ਨਾਲ ਆਟਾ ਗੁੰਨ੍ਹਦੀਆਂ ਹਨ ਤਾਂ ਉਹਨਾਂ ਦੇ ਹੱਥਾਂ ਤੋਂ ਸਕਾਰਾਤਮਕ ਊਰਜਾ ਆਟੇ ਵਿੱਚ ਪ੍ਰਵੇਸ਼ ਕਰਦੀ ਹੈ। ਆਟਾ ਗੁੰਨ੍ਹਦੇ ਸਮੇਂ ਮਨ ਵਿੱਚ ਮਾਂ ਲਕਸ਼ਮੀ ਦਾ ਧਿਆਨ ਰੱਖਣਾ ਚਾਹੀਦਾ ਹੈ ਅਤੇ ਪਰਿਵਾਰ ਦੀ ਭਲਾਈ ਦੀ ਭਾਵਨਾ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ। ਸੱਚੀ ਸ਼ਰਧਾ ਅਤੇ ਪਿਆਰ ਨਾਲ ਬਣਾਈ ਗਈ ਰੋਟੀ ਘਰ ਵਿੱਚ ਖੁਸ਼ੀ, ਸੁੱਖ, ਸ਼ਾਂਤੀ ਅਤੇ ਖੁਸ਼ਹਾਲੀ ਲਿਆਉਂਦੀ ਹੈ। ਵਾਸਤੂ ਸ਼ਾਸਤਰ ਦੇ ਅਨੁਸਾਰ ਆਟੇ ਨੂੰ ਗੁੰਨ੍ਹਦੇ ਸਮੇਂ ਕੁਝ ਮਹੱਤਵਪੂਰਨ ਚੀਜ਼ਾਂ ਜੋੜਨੀਆਂ ਚਾਹੀਦੀਆਂ ਹਨ, ਜਿਨ੍ਹਾਂ ਬਾਰੇ ਅਸੀਂ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ। ਜੇਕਰ ਤੁਸੀਂ ਰੋਜ਼ਾਨਾ ਆਟਾ ਗੁੰਨ੍ਹਦੇ ਸਮੇਂ ਇਸ ਵਿੱਚ ਇਹ ਚੀਜ਼ਾਂ ਪਾਉਂਦੇ ਹੋ ਤਾਂ ਤੁਹਾਡੇ ਘਰੋਂ ਗਰੀਬੀ ਹਮੇਸ਼ਾ ਲਈ ਚਲੀ ਜਾਵੇਗੀ। ਨੰਬਰ ਇੱਕ, ਸੋਮਵਾਰ। ਚੰਦਰਮਾ ਦੀ ਤਾਕਤ। ਜੇਕਰ ਤੁਸੀਂ ਸੋਮਵਾਰ ਨੂੰ ਆਟਾ ਗੁੰਨ੍ਹਦੇ ਹੋ ਤਾਂ ਇਸ ਨਾਲ ਤੁਹਾਡੇ ਪਰਿਵਾਰ ਦੇ ਮੈਂਬਰਾਂ ਦਾ ਚੰਦਰ ਗ੍ਰਹਿ ਮਜ਼ਬੂਤ ਹੁੰਦਾ ਹੈ। ਚੰਦਰ ਗ੍ਰਹਿ ਮਨ ਦੀ ਸ਼ਾਂਤੀ, ਸੰਤੁਲਨ ਅਤੇ ਭਾਵਨਾਤਮਕ ਸਥਿਰਤਾ ਦਿੰਦਾ ਹੈ। ਇਸ ਦੇ ਨਾਲ ਹੀ ਘਰ ਵਿੱਚ ਸਦਭਾਵਨਾ ਅਤੇ ਪਿਆਰ ਵੱਧਦਾ ਹੈ, ਜਿਸ ਕਾਰਨ ਸਾਰੇ ਮੈਂਬਰ ਇੱਕ ਦੂਜੇ ਦੇ ਨੇੜੇ ਆਉਂਦੇ ਹਨ ਅਤੇ ਘਰ ਵਿੱਚ ਖੁਸ਼ੀ ਦਾ ਮਾਹੌਲ ਵੀ ਬਣਿਆ ਰਹਿੰਦਾ ਹੈ ਤੇ ਘਰ ਵਿੱਚ ਸੁੱਖ ਸ਼ਾਂਤੀ ਵੀ ਵੱਧਦੀ ਹੈ।
ਨੰਬਰ ਦੋ, ਮੰਗਲਵਾਰ। ਮੰਗਲ ਦੀ ਸ਼ਕਤੀ। ਮੰਗਲਵਾਰ ਨੂੰ ਆਟੇ ਵਿੱਚ ਥੋੜ੍ਹਾ ਜਿਹਾ ਗੁੜ ਮਿਲਾ ਕੇ ਗੁੰਨਣ ਨਾਲ ਮੰਗਲ ਗ੍ਰਹਿ ਦੀਆਂ ਸ਼ਕਤੀਆਂ ਵੱਧਦੀਆਂ ਹਨ। ਮੰਗਲ ਦਲੇਰੀ, ਊਰਜਾ ਅਤੇ ਕੁਸ਼ਲਤਾ ਵਧਾਉਂਦਾ ਹੈ। ਇਸ ਦਿਨ ਇਸ ਰਸਮ ਨੂੰ ਕਰਨ ਨਾਲ ਪਰਿਵਾਰ ਦੇ ਮੈਂਬਰ ਆਪਣੇ ਕਰਮਾਂ ਦੇ ਪ੍ਰਤੀ ਵਧੇਰੇ ਸਮਰਪਿਤ ਰਹਿੰਦੇ ਹਨ ਅਤੇ ਜੀਵਨ ਵਿੱਚ ਉਤਸ਼ਾਹ ਅਤੇ ਮਿਹਨਤ ਦੀ ਭਾਵਨਾ ਵੀ ਆਉਂਦੀ ਹੈ। ਇਹ ਉਪਾਅ ਘਰ ਵਿੱਚੋਂ ਕਿਸੇ ਵੀ ਤਰ੍ਹਾਂ ਦੀ ਨਕਾਰਾਤਮਕਤਾ ਨੂੰ ਵੀ ਦੂਰ ਕਰਦਾ ਹੈ। ਨੰਬਰ ਤਿੰਨ, ਬੁੱਧਵਾਰ। ਬੁੱਧ ਦੀ ਤਾਕਤ। ਬੁੱਧਵਾਰ ਨੂੰ ਆਟੇ ਵਿੱਚ ਥੋੜ੍ਹਾ ਜਿਹਾ ਧਨੀਆ ਜਾਂ ਫਿਰ ਪਾਲਕ ਮਿਲਾ ਕੇ ਗੁੰਨਣ ਨਾਲ ਬੁੱਧ ਗ੍ਰਹਿ ਮਜ਼ਬੂਤ ਹੁੰਦਾ ਹੈ। ਬੁੱਧ ਗ੍ਰਹਿ ਬੁੱਧੀ, ਸੰਚਾਰ ਅਤੇ ਬੋਲਣ ਦੀ ਸ਼ਕਤੀ ਨੂੰ ਵੀ ਵਧਾਉਂਦਾ ਹੈ। ਇਸ ਉਪਾਅ ਨੂੰ ਅਪਣਾਉਣ ਨਾਲ ਪਰਿਵਾਰ ਦੇ ਮੈਂਬਰ ਵਧੇਰੇ ਬੁੱਧੀਮਾਨ ਅਤੇ ਸੰਚਾਰ ਵਿੱਚ ਨਿਪੁੰਨ ਬਣ ਜਾਂਦੇ ਹਨ। ਇਸ ਦੇ ਨਾਲ ਹੀ ਘਰ ਵਿੱਚ ਸੰਚਾਰ ਦਾ ਪੱਧਰ ਵੀ ਸੁਧਰਦਾ ਹੈ, ਜਿਸ ਨਾਲ ਸਾਡੇ ਰਿਸ਼ਤੇ ਵੀ ਮਜ਼ਬੂਤ ਹੁੰਦੇ ਹਨ। ਨੰਬਰ ਚਾਰ, ਵੀਰਵਾਰ। ਵੀਰਵਾਰ ਨੂੰ ਆਟੇ ਵਿੱਚ ਹਲਦੀ ਜਾਂ ਫਿਰ ਛੋਲਿਆਂ ਦਾ ਆਟਾ ਮਿਲਾ ਕੇ ਗੁੰਨਣ ਨਾਲ ਬ੍ਰਹਸਪਤੀ ਯਾਨੀ ਜੁਪੀਟਰ ਗ੍ਰਹਿ ਦੀ ਸ਼ਕਤੀ ਵੱਧਦੀ ਹੈ। ਬ੍ਰਹਸਪਤੀ ਵਿਅਕਤੀ ਨੂੰ ਗਿਆਨ, ਸਿੱਖਿਆ ਅਤੇ ਮਾਰਗਦਰਸ਼ਨ ਦਿੰਦਾ ਹੈ। ਇਸ ਦਿਨ ਇਸ ਰਸਮ ਨੂੰ ਕਰਨ ਨਾਲ ਪਰਿਵਾਰ ਦੇ ਮੈਂਬਰ ਸਹੀ ਰਸਤੇ ਤੇ ਚੱਲਦੇ ਹਨ ਅਤੇ ਉਹਨਾਂ ਦੇ ਜੀਵਨ ਵਿੱਚ ਸਫਲਤਾ, ਸੁੱਖ, ਸ਼ਾਂਤੀ ਤੇ ਖੁਸ਼ਹਾਲੀ ਦਾ ਰਾਸਤਾ ਵੀ ਖੁੱਲ੍ਹ ਜਾਂਦਾ ਹੈ। ਇਸ ਦੇ ਨਾਲ ਹੀ ਘਰ ਵਿੱਚ ਸ਼ਾਂਤੀ ਅਤੇ ਅਧਿਆਤਮਕ ਤਰੱਕੀ ਦਾ ਮਾਹੌਲ ਵੀ ਬਣਦਾ ਹੈ। ਨੰਬਰ ਪੰਜ, ਸ਼ੁੱਕਰਵਾਰ। ਸ਼ੁੱਕਰਵਾਰ ਨੂੰ ਆਟੇ ਵਿੱਚ ਖੰਡ ਜਾਂ ਫਿਰ ਘਿਓ ਮਿਲਾ ਕੇ ਗੁੰਨਣ ਨਾਲ ਸ਼ੁੱਕਰ ਗ੍ਰਹਿ ਮਜ਼ਬੂਤ ਹੁੰਦਾ ਹੈ। ਸ਼ੁੱਕਰ ਪ੍ਰੇਮ, ਸੁੰਦਰਤਾ ਅਤੇ ਦੌਲਤ ਦਿੰਦਾ ਹੈ। ਇਸ ਦਿਨ ਇਸ ਰਸਮ ਨੂੰ ਕਰਨ ਨਾਲ ਪਰਿਵਾਰ ਵਿੱਚ ਖੁਸ਼ੀ, ਸ਼ਾਂਤੀ, ਪਿਆਰ ਅਤੇ ਖੁਸ਼ਹਾਲੀ ਵੱਧਦੀ ਹੈ। ਘਰ ਵਿੱਚ ਖੁਸ਼ਹਾਲੀ ਅਤੇ ਰਿਸ਼ਤਿਆਂ ਵਿੱਚ ਵੀ ਮਿਠਾਸ ਆਉਂਦੀ ਹੈ। ਨੰਬਰ ਛੇ, ਸ਼ਨੀਵਾਰ। ਸ਼ਨੀਵਾਰ ਦਾ ਸਕਾਰਾਤਮਕ ਪ੍ਰਭਾਵ। ਸ਼ਨੀ ਨੂੰ ਆਟੇ ਵਿੱਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਮਿਲਾ ਕੇ ਗੁੰਨਣ ਨਾਲ ਸ਼ਨੀ ਨੂੰ ਸ਼ੁਭ ਫਲ ਮਿਲਦਾ ਹੈ। ਸ਼ਨੀ ਵਿਅਕਤੀ ਨੂੰ ਧੀਰਜ, ਮਿਹਨਤ ਅਤੇ ਨਿਆਂ ਵੀ ਦਿੰਦਾ ਹੈ। ਇਹ ਉਪਾਅ ਘਰ ਵਿੱਚ ਸ਼ਾਂਤੀ ਅਤੇ ਖੁਸ਼ਹਾਲੀ ਵੀ ਲਿਆਉਂਦਾ ਹੈ, ਜਿਸ ਕਾਰਨ ਪਰਿਵਾਰ ਦੇ ਮੈਂਬਰਾਂ ਨੂੰ ਆਪਣੇ ਕੰਮ ਵਿੱਚ ਸਫਲਤਾ ਮਿਲਦੀ ਹੈ ਅਤੇ ਘਰ ਵਿੱਚ ਖੁਸ਼ੀ ਤੇ ਸੁੱਖ ਸ਼ਾਂਤੀ ਵੀ ਬਣੀ ਰਹਿੰਦੀ ਹੈ। ਨੰਬਰ ਸੱਤ, ਐਤਵਾਰ। ਸੂਰਜ ਨੂੰ ਮਜ਼ਬੂਤ ਕਰਨ ਦਾ ਉਪਾਅ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਕੁੰਡਲੀ ਵਿੱਚ ਜੇਕਰ ਕਮਜ਼ੋਰ ਸ਼ੁਕਰ ਨੂੰ ਮਜ਼ਬੂਤ ਕਰਨ ਲਈ ਐਤਵਾਰ ਨੂੰ ਆਟੇ ਵਿੱਚ ਗੁੜ ਮਿਲਾ ਕੇ ਗੁੰਨੋ ਅਤੇ ਇਸ ਤੋਂ ਪੂਰੀਆਂ ਬਣਾ ਕੇ ਖਾਓ। ਇਸ ਨਾਲ ਕਮਜ਼ੋਰ ਸੂਰਜ ਵੀ ਮਜ਼ਬੂਤ ਹੋ ਜਾਵੇਗਾ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਸਿਮਰਤ ਵੋਇਸ ਟਿਪ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।